ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੱਧਨੀ ਕਲਾਂ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਮੋਗੇ ਤੋਂ ਬਰਨਾਲੇ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ ਹੈ। ਤੇ ਬੱਧਨੀ ਕਲਾਂ ਦੇ ਵਿੱਚੋਂ ਜਿਹੜੇ ਘਰ ਚੋਂ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਹੁਤ ਵੀਡੀਓ ਬਾਈ ਕੋਲੋਂ ਬਣਾਈਆਂ, ਵਪਾਰ ਦਾ ਬਾਈ ਦਾ ਕੰਮ ਹੈ। ਅੱਜ ਬੜੀ ਸੋਹਣੀ ਝੋਟੀ ਪਹਿਲੇ ਨੰਬਰ ਤੇ ਤੁਸੀਂ ਦੇਖੋ। ਇਹ ਤੋਂ ਇਲਾਵਾ ਦੋ ਮੱਝਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਊਂਗਾ। ਸੂਈਆਂ ਸਵਾਈਆਂ ਮੱਝਾਂ ਦਾ ਦੁੱਧ ਜਿੰਨਾ ਹੁਣ ਤੁਹਾਨੂੰ ਅਸੀਂ ਦੱਸਾਂਗੇ, ਤੁਹਾਡਾ ਹੱਕ ਹੈ ਵੀ ਤੁਸੀਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਬਾਈ ਦੇ ਘਰੇ ਜੋ ਦੁੱਧ ਦੱਸਿਆ ਜਾਊਗਾ ਉਹ ਤੁਸੀਂ ਚੋ ਕੇ ਲਿਜਾ ਸਕਦੇ ਹੋ। ਤੁਹਾਡੇ ਘਰ ਜਾ ਕੇ ਇਹ ਕਿੰਨਾ ਦੁੱਧ ਦਿੰਦੀਆਂ ਉਹ ਤੁਹਾਡੀ ਸੇਵਾ ਸੰਭਾਲ ਦੇ ਉੱਤੇ ਡਿਪੈਂਡ ਕਰੂਗਾ। ਸੋ ਆਓ ਆਪਾਂ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ ਪਹਿਲਾਂ ਪਹਿਲੇ ਨੰਬਰ ਵਾਲੀ ਦਿਖਾ ਦਿੰਦੇ ਹਾਂ, ਸੂਈਆਂ ਵੀਆਂ ਮੱਝਾਂ ਉਹ ਤੋਂ ਬਾਅਦ 'ਚ ਤੁਹਾਨੂੰ ਦਿਖਾਊਂਗਾ। ਪਹਿਲੇ ਨੰਬਰ ਤੇ ਜਿਹੜਾ ਨਗੀਨਾ ਮੁਰਾ ਨਸਲ ਦਾ ਦੋਸਤੋ, ਇਹਦੇ ਤੋਂ ਅੱਜ ਦੀ ਇਸ ਵੀਡੀਓ ਦੀ ਆਪਾਂ ਸ਼ੁਰੂਆਤ ਕਰਦੇ ਹਾਂ। ਮਿਲਦੇ ਹਾਂ ਬਾਈ ਨੂੰ। ਜੈ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਤਿੰਨ ਨਗ ਆਪਣੇ ਕੋਲ ਬਾਈ।
ਹਾਂਜੀ ਹਾਂਜੀ ਬਾਈ ਜੀ, ਦੋ ਸੂਈਆਂ ਵੀ ਆ ਗੱਬਣਾ ਵੀਰੇ।
ਪਹਿਲੇ ਨੰਬਰ ਤੇ ਜਿਹੜੀ ਗੱਭਣ ਆ ਬਾਈ, ਕਿੰਨਵਾਂ ਸੂਆ ਇਹਦਾ?
ਹਾਂਜੀ ਹਾਂਜੀ ਵੀਰੇ, ਇਹ ਵੀਰੇ ਚੌਕ ਦੇ ਦੰਦ ਚੱਕਦੀ, ਦੂਜਾ ਸੂਆ ਵੀਰੇ।
ਦੂਜਾ ਸੂਆ, ਚੌਕ ਦੇ ਦੰਦ ਚੱਕਦੀ ਹੈ।
ਹਾਂ ਦੂਜਾ, ਹਾਂ ਚੱਕਦੀ ਹੈ ਵੀਰੇ। ਹਾਂ ਵੀਰੇ, ਉਨੱਤੀ ਤਰੀਕ ਨੂੰ ਦਿਨ ਪੂਰੇ ਵੇਖੋ, ਉੱਤੇ ਦੋ ਤਿੰਨ ਦਿਨ ਲੈ ਜੂ ਉੱਤੇ।
ਠੀਕ ਹੈ, ਕਿੰਨੇ ਕੁ ਦਿਨ ਲੈ ਜੂ ਬਾਈ ਹਜੇ? ਠੀਕ ਹੈ, ਮਤਲਬ ਇਹ ਮੰਨੀਏ ਵੀ ਹਜੇ ਇਹ ਹਫ਼ਤਾ ਕੁ ਲੈ ਸਕਦੀ ਹੈ ਨਾ।
ਹਾਂ ਵੀਰੇ, ਹਫ਼ਤਾ ਲੈ ਸਕਦੀ। ਹਾਂ ਵੀਰੇ, ਹਾਂ ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ।
ਠੀਕ ਹੈ, ਰੇਟ ਇਹਦਾ ਬਾਈ ਕੀ ਰੱਖਾਂਗੇ? ਖੋਲੀ ਵੀਰੇ ਨੂੰ।
ਕੋਲ ਵੀ ਐ ਐ ਖੋਲ, ਇੱਧਰ ਖੋਲਣੀ ਐ।
ਦੋਸਤੋ ਤੋੜ ਕੇ ਝੋਟੀ ਦਿਖਾਉਣੇ ਆ। ਸੂਆ ਦੂਜਾ, ਚੌਕ ਵਾਲੇ ਦੰਦ ਚੱਕਦੀ ਹੈ, ਬਿਲਕੁਲ ਪਤਲੀ ਪੂਛ ਤੇ ਥੱਲੇ ਜੇ ਜਾ ਕੇ ਦੋ ਕਵਾਲ ਚਿੱਟੇ ਆ, ਬਾਕੀ ਸਾਰੀ ਇਹ ਕਾਲੀ ਹੈ ਝੋਟੀ।
ਲੈ
ਸਿੰਗ ਦੇਖਿਓ, ਠੰਡੇ ਸੀਲ ਸੁਭਾਅ ਦੀ ਹੈ ਦੋਸਤੋ।
ਲੈ ਲੈ ਜਾ
ਤੇ ਇਹ ਮੁਰਾ ਦੀ, ਪਿਓਰ ਮੁਰਾ ਦੀ ਝੋਟੀ ਵਿਕਰੀ ਵਾਸਤੇ ਬਾਈ ਜੈ ਕੋਲ।
ਵੀਰੇ। ਪਨੂਨ ਨੇ ਉੱਨੀ ਕੋਲ ਦਾ ਦਿੱਤਾ ਵੀਰੇ ਨੇ।
ਅੱਛਾ, ਇਹ ਇਧਰੋਂ ਹੀ ਖਰੀਦੀ ਹੈ ਬਾਈ ਜਾਂ ਹਰਿਆਣੇ ਚੋਂ ਆਈ ਹੈ?
ਹਾਂਜੀ ਨਹੀਂ ਵੀਰੇ, ਹਰਿਆਣੇ ਚੋਂ।
ਦੱਸੋ ਇਹਦਾ ਉੱਨੀ ਕਿਲੋ ਦੁੱਧ ਬਾਈ ਦੱਸਦਾ, ਪਹਿਲਾਂ ਨਹੀਂ ਦਿੱਤਾ ਹੋਇਆ ਹੈ, ਹਜੇ ਇਹਦੇ ਦਿਨ ਬਾਕੀ ਹੈ ਸੂਣ ਦੇ ਵਿੱਚ।
ਮੋੜ ਲਿਆ ਐਨ,
ਉਨੱਤੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ, ਚਾਰ ਦਿਨ ਇਹ ਤੇ ਤਿੰਨ ਚਾਰ ਦਿਨ ਉੱਤੇ, ਮਤਲਬ ਸੱਤ ਅੱਠ ਦਿਨ। ਬਾਈ ਫੇਰ ਮੋੜਾਂਗੇ ਇੱਕ ਵਾਰਾਂ, ਅੱਗੋਂ ਅੱਗੇ ਲੈ ਜਾ ਆਪਾਂ ਉਧਰੋਂ ਜਾਣ ਦੇ, ਸਿੱਧੀ ਤੁਰ ਲੈਣ।
ਮੋੜ ਹੌਲੀ ਦਿਨ ਗਾਹ ਲੈ, ਸਿੱਧਾ ਹੀ ਲੈ ਜਾ ਚੰਦਨ, ਸਿੱਧਾ ਹੀ ਲੈ ਜਾ, ਸਿੱਧੀ ਜਾਣ ਦੇ, ਸਹੀ ਹੈ ਵੀਰੇ। ਹਾਂ
ਸੋ ਹਵਾਨਾ ਦੇਖੋ, ਹਜੇ ਤਾਂ ਢਿੱਲ ਪਈ ਆ ਤੇ ਗਾਵਾਂ ਵਾਂਗੂ ਹਵਾਨਾ ਕੱਢੂਗੀ ਕਰਮਾਂ ਵਾਲੀ। ਪਹਿਲਾਂ ਦਾ ਦੁੱਧ ਬਾਈ ਕਹਿੰਦਾ ਉੱਨੀ ਕਿਲੋ।
ਵੇਖੋ ਵੀਰੇ ਜਗਜੀਤ ਵੀਰੇ, ਆਉਂ ਵੀ ਇੱਕ ਤਾਂ ਹੁੰਦਾ ਵੀ ਉਹ ਕਹਿਤਾ ਉੱਨੀ ਕਿਲੋ ਆਪਣੀ ਗੱਬਣ ਹੈ ਨਾ, ਸੱਚਾਈ ਹੈ ਜਿਹੜੀ।
ਹੂੰ ਠੀਕ ਹੈ,
ਹਾਂਜੀ ਹਾਂ,
ਕਮਾਲ ਆ ਬਾਈ।
ਕਮਾਲ ਆ ਵੀ। ਮੋੜ ਲਿਆ ਹੌਲੀ ਦਿਨ, ਆ ਜਾ ਵੀ, ਆ ਜਾ।
ਸੋ ਇਹ ਝੋਟੀ ਪਹਿਲੇ ਨੰਬਰ ਤੇ ਦੇਖੋ, ਸੁਭਾਅ ਦੀ ਵੀ ਸ਼ਾਂਤ ਜੀ ਝੋਟੀ ਹੈ ਦੋਸਤੋ, ਸ਼ਰੀਫ ਜੀ ਝੋਟੀ,
ਚੱਲ ਵੀ ਚੱਲ ਵੀ ਚੱਲ, ਕਰਮ ਵਾਲੀ।
ਅਗਾੜੀ ਚੰਗੀ ਦੀਂਦੀ ਹੈ। ਥਣ ਦਾ ਸਾਈਜ਼ ਤੁਸੀਂ ਇਹਦਾ ਦੇਖ ਲਓ, ਸੋਹਣੇ ਢਾਂਚੇ ਦੀ ਚੰਗੀ ਝੋਟੀ ਪਹਿਲੇ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ।
ਸੋ ਹਵਾਨਾ ਦੋਸਤੋ ਫੇਰ ਦੇਖ ਲਿਓ, ਮਾੜਾ ਜਿਹਾ ਹਿਲਾ ਦੀ ਬਈ ਇਹਨੂੰ। ਹਾਂ ਸਹੀ ਹੈ ਬਈ, ਸਹੀ ਹੈ। ਸੋ ਹਵਾਨਾ ਦੇਖੋ ਕਰਮ ਵਾਲੀ ਦਾ, ਹਜੇ ਦਿਨ ਇਹਦੇ ਬਾਕੀ ਹੈ, ਪੂਰਾ ਇਹਨੇ ਭਰ ਜਾਣਾ ਹਵਾਨਾ। ਸੋ ਇਹ ਪਹਿਲੇ ਨੰਬਰ ਤੇ। ਇੱਕ ਇਦੋਂ ਅੱਗੇ ਤਿਆਰ ਦੁੱਧ ਵਾਲੀ ਮੱਝ। ਜੈ ਬਾਈ, ਕਿੰਨਵਾਂ ਸੂਆ, ਕਿੰਨੇ ਕੁ ਦਿਨਾਂ ਦੀ ਸੂਈ ਹੈ?
ਵੀਰੇ ਦੂਜਾ ਸੂਆ, ਅੱਜ ਅੱਠਵਾਂ ਦਿਨ ਆ ਵੀਰੇ ਸੂਈ ਨੂੰ, ਆ ਬੱਚਾ ਨਾਲ ਇਹਦਾ।
ਠੀਕ ਹੈ।
ਤੇ ਇਹਦੇ ਮੱਥੇ ਮਾੜੀ ਜਿਹੀ ਫੁੱਲੀ ਆ, ਪਰ ਦੁੱਧ ਚੌਦਾਂ ਕਿਲੋ ਵੀਰੇ ਕੰਡੇ ਵਾਲਾ ਤਿਆਰ ਆ, ਅੱਠਵਾਂ ਦਿਨ ਆ ਸੂਈ।
ਹੂੰ ਠੀਕ ਹੈ। ਰੇਟ ਇਹਦਾ ਕੀ ਰੱਖਾਂਗੇ?
ਇਹ ਵੀਰੇ ਫੋਨ ਤੇ ਕਰਾਂਗੇ।
ਤੋਰ ਦੇ ਬਾਈ ਨੂੰ ਰੇਟ ਦੋਸਤੋ ਇਹਦਾ ਵੀ ਫੋਨ ਤੇ ਹੀ ਹੈ।
ਤੋਰ
ਸੋ ਅੱਠਵਾਂ ਦਿਨ ਤੇ ਚੌਦਾਂ ਕਿਲੋ ਕੰਡੇ ਤੋਲ ਕੇ ਦੁੱਧ ਲੈ ਜਿਓ। ਹਵਾਨਾ ਵੀ ਦੱਸਦਾ, ਮੱਥੇ 'ਚ ਛੋਟਾ ਜਿਹਾ ਬੱਲ ਹੈ ਤੇ ਪੂਛ ਵੀ ਚਿੱਟੀ ਤੁਹਾਨੂੰ ਦੀਂਦੀ ਹੈ ਥੱਲੇ ਤੋਂ।
ਤੋਰ ਦਿਆਂਗੇ।
ਚੰਗੇ ਦੁੱਧ ਵਾਲੀ ਮੱਝ ਹੈ, ਬੱਚਾ ਇਹਦੇ ਨਾਲ ਕੱਟਾ ਹੈ।
ਚਾਰ ਵੀ ਚਾਰ ਵਾਰ।
ਹਵਾਨਾ ਦੇਖੋ ਕਰਮ ਵਾਲੀ ਦਾ, ਬਹੁਤ ਸੋਹਣਾ ਹਵਾਨਾ ਦੋਸਤੋ। ਦੁੱਧ ਤੁਸੀਂ ਚੋ ਕੇ ਦੇਖ ਲੈਣਾ, ਕੰਡਾ ਇੱਥੇ ਬਾਈ ਦਾ ਆਪਦਾ ਪੱਕੇ ਤੌਰ ਤੇ ਹੀ ਰੱਖਿਆ ਹੋਇਆ ਹੈ ਮੱਝਾਂ ਦਾ ਦੁੱਧ ਜੋਖਣ ਨੂੰ, ਉਹਦੇ ਤੇ ਭਾਵੇਂ ਤੋਲ ਲਿਓ ਤੁਸੀਂ, ਜਿਹੜਾ ਦੁੱਧ ਤੁਹਾਨੂੰ ਦੱਸਾਂਗੇ। ਹਵਾਨਾ ਇਹਦਾ ਹੁਣ ਦੇਖ ਲਿਓ, ਬਾਰਿਸ਼ ਹੋਈ ਜਾਂਦੀ ਕੰਟੀਨਿਊ ਹੀ ਹੈ ਤੇ ਉਹਦੇ 'ਚ ਤੁਹਾਨੂੰ ਇਹ ਮੱਝਾਂ ਦਿਖਾ ਰਹੇ ਹਾਂ। ਥੋੜ੍ਹਾ ਬਹੁਤਾ ਝੜੀ ਦਾ ਅਸਰ ਪਸ਼ੂ ਦੇ ਦੁੱਧ ਤੇ ਪੈਂਦਾ ਹੁੰਦਾ, ਪਰ ਫਿਲਹਾਲ ਜਿਹੜਾ ਦੁੱਧ ਹਾਜ਼ਰ ਆ ਉਹ ਤੁਹਾਨੂੰ ਦੱਸਦਾ ਹੈ। ਹਵਾਨਾ ਤੁਸੀਂ ਹੁਣ ਫੇਰ ਇਹਦਾ ਦੇਖੋ, ਤਿਆਰ ਦੁੱਧ ਵਾਲੀ ਮੱਝ ਹੈ ਦੱਸੋ। ਇਹ ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਹਾਂ। ਸਾਹਮਣੇ ਥੋੜ੍ਹਾ ਜਿਹਾ ਹਨੇਰਾ ਪੈਣ ਲੱਗ ਪੈਂਦਾ ਕਿਉਂਕਿ ਅੱਜ ਦਿਨ ਛੇਤੀ ਛਿਪਣਾ ਬੱਦਲਵਾਈ ਕਰਕੇ। ਹਵਾਨੇ ਦਾ ਰੁੱਖ ਤੁਸੀਂ ਦੇਖ ਹੀ ਰਹੇ ਹੋ। ਸੋ ਇਹ ਦੋ ਮੱਝਾਂ ਚੰਗੇ ਥਣ ਹਵਾਨੇ ਦੀਆਂ ਦਿਖਾਤੀਆਂ। ਇੱਕ ਮੱਝ ਕੱਦ ਤਾਂ ਦਰਮਿਆਨੇ 'ਚ ਹੀ ਹੈ, ਪਰ ਥਣ ਹਵਾਨੇ ਦੀ ਬੜੀ ਸਾਫ਼ ਸੁਥਰੀ ਹੈ।
ਹਾਂ ਹਾਂ ਵੀਰੇ ਦੁੱਧ ਵੀ ਬਹੁਤ ਹੈ, ਮੱਝ ਤਾਂ ਛੋਟੀ ਜੀ ਹੈ, ਕੋਈ ਬਾਹਲੀ ਵੱਡੀ ਨਹੀਂ।
ਹੂੰ ਹੂੰ
ਤੇ ਦੁੱਧ ਵੀਰੇ ਥੱਲੇ ਸੋਲਾਂ ਕਿਲੋ ਤਿਆਰ।
ਠੀਕ ਹੈ। ਕਿੰਨੇ ਕੁ ਦਿਨ ਹੋ ਗਏ ਹੋਣਗੇ ਸੂਈ ਨੂੰ?
ਇਹਨੂੰ ਵੀਰੇ ਅੱਜ ਬਾਰਾਂ ਦਿਨ ਹੋ ਗਏ, ਪੂਰੇ ਬਾਰਾਂ ਦਿਨ। ਕੜ ਚੱਲਿਆ ਵਾ, ਕੜ ਮੰਨ ਲਾ ਸਿੱਟੀ ਜਾਂਦੀ ਸੀ ਮੰਨ ਲਓ।
ਠੀਕ ਹੈ ਠੀਕ ਹੈ।
ਹਾਂ, ਇਹਦੇ ਮਗਰ ਕੱਟੀ ਆ ਵੀਰੇ,
ਬੱਚਾ ਇਹਦੇ ਨਾਲ ਕੀ ਹੈ? ਸੋ ਇਹ ਕੱਟੀ ਹੈ ਦੋਸਤੋ ਇਹਦੇ ਨਾਲ। ਤੋਰ ਦੇ ਬਾਈ।
ਦੂਜਾ ਸੂਆ ਹੀ ਹੈ ਵੀਰੇ।
ਠੀਕ ਹੈ, ਸੋਲਾਂ ਕਿਲੋ ਕੰਡੇ ਤੋਲ ਕੇ ਦੁੱਧ ਲੈ ਜਿਓ, ਇਦਾਂ ਦਾ ਹਵਾਨਾ ਹੈ। ਸੋ ਦੋਸਤੋ ਇਹ ਮੱਝ ਫੇਰ ਦੇਖੋ ਤੁਸੀਂ ਇਹਦਾ ਹਵਾਨਾ ਕਰਮ ਵਾਲੀ ਦਾ, ਬਿਲਕੁਲ ਪਤਲੀ ਚਮੜੀ ਦੀ ਹੈ ਤੇ ਲੰਬੀ ਇਹਦੀ ਗਰਦਨ ਹੈ। ਹਾਈਟ ਇਹਦੀ ਬਾਹਲੀ ਵੱਡੀ ਨਹੀਂ ਗੀ, ਇਹ ਗੱਲ ਧਿਆਨ ਚ ਲਿਆ ਦਿਆਂ, ਦੂਜੀਆਂ ਮੱਝਾਂ ਦੇ ਮੁਕਾਬਲੇ ਛੋਟੀ ਹੈ, ਪਰ ਆਰ ਸਾਰੇ ਹੀ ਦੁੱਧ ਵਾਲੇ ਹੈ। ਸੋਲਾਂ ਕਿਲੋ ਅੱਜ ਦੁੱਧ ਤਿਆਰ।
ਵੀਰੇ ਮੰਨ ਲਾ ਗਾਈਆਂ ਨੂੰ ਨਾੜ ਆਉਂਦੀ ਵੀਰੇ ਮੇਨ ਮੂਹਰਿਓਂ ਲੇਵੇ ਨੂੰ।
ਹੂੰ ਚੰਗਾ ਹਵਾਨਾ ਦੋਸਤੋ ਮੱਝ ਦਾ, ਇਹਦੇ ਨਾਲ ਬੱਚਾ ਵੀ ਕੱਟੀ ਹੈ। ਸੋ ਸੋਲਾਂ ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ। ਮੱਝ ਦੀ ਕੱਟੀ ਵੀ ਦੱਸੋ ਚੰਗੀ ਹੈ ਇਹਦੇ ਨਾਲ, ਮੈਲੇ ਤੋਂ ਚੱਲ ਪਈ ਹੈ, ਕੜ ਤੁਰ ਪਿਆ ਇਹਦਾ। ਦੂਜਾ ਸੂਆ, ਸੋਲਾਂ ਕਿਲੋ ਦੁੱਧ ਹਾਜ਼ਰ। ਸੋ ਇਹ ਤਿੰਨ ਮੱਝਾਂ ਸੀ, ਥਣਾਂ 'ਚ ਬਿੱਥੀ ਇਹਦੇ ਵੀ ਬਹੁਤ ਸੋਹਣੀ ਹੈ। ਸੋ ਅਗਲੇ ਪਿਛਲੇ ਥਣ 'ਚ ਪਿਛਾਂਹ ਨੂੰ ਵੀ ਹਵਾਨਾ ਦੇਖੋ, ਸ਼ਾਮ ਦੇ ਟਾਈਮ ਹੀ ਵੀਡੀਓ ਬਣਾ ਰਿਹਾ, ਪੂਰੀ ਬਿੱਥੀ ਹੈ ਥਣਾਂ 'ਚ। ਮੁੱਢ 'ਚੋਂ ਇਹਦੀ ਵੀ ਪੂਛ ਬਹੁਤ ਬਰੀਕ ਹੈ, ਪਤਲੀ ਜੀ ਪੂਛ ਹੈ।
ਸੋ ਇਹ ਝੋਟੀ, ਇਹ ਤੋਂ ਇਲਾਵਾ ਇੱਧਰ ਮੱਝ, ਇਹ ਦੋ ਮੱਝਾਂ ਜਿਨ੍ਹਾਂ ਥੱਲੇ ਹਾਜ਼ਰ ਦੁੱਧ, ਇਹ ਤੁਸੀਂ ਤਿਆਰ ਦੁੱਧ ਵਾਲੀਆਂ ਖਰੀਦ ਸਕਦੇ ਹੋ। ਤੇ ਬਾਕੀ ਜਿਹਨੇ ਪੇਮੈਂਟ ਥੋੜੀ ਵੱਧ ਇਨਵੈਸਟ ਕਰਨੀ ਹੈ ਤਾਂ ਤੁਸੀਂ ਕੋਲੋਂ ਆ ਕੇ ਦੇਖੋ, ਤੁਹਾਨੂੰ ਇਹ ਝੋਟੀ ਪਸੰਦ ਆਊ। ਕਈ ਵਾਰ ਵੀਡੀਓ 'ਚੋਂ ਪਸ਼ੂ ਉਵੇਂ ਦਿਸਦਾ ਨਹੀਂ ਜਿੱਦਾਂ ਦਾ ਹੁੰਦਾ, ਵੈਸੇ ਦਿਸਦੀ ਹੈ ਵੀ ਚੰਗੇ ਢਾਂਚੇ ਦੀ ਹੈ। ਬਹੁਤ ਸੋਹਣੀ ਝੋਟੀ ਬਾਈ ਕੋਲ ਵਿਕਰੀ ਵਾਲੀ ਪਹਿਲੇ ਨੰਬਰ ਤੇ ਵੀ ਖੜੀ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।